ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਵਧੀਆ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ ਵਧੀਆ। ਤੇ ਪ੍ਰਮਾਤਮਾ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਰੇ ਭੈਣ ਭਰਾਵਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ ਜੀ। ਆਪਣੇ ਜੀ ਲੱਗਿਆ ਸੀਗਾ ਮਿਸਤਰੀ, ਮਿਸਤਰੀ ਦਾ ਕੰਮ ਹੋ ਗਿਆ ਕੰਪਲੀਟ, ਜਿੰਨਾ ਕੁ ਚਲੋ ਆਪਾਂ ਕਰਾਉਣਾ ਸੀਗਾ ਓਨਾ ਕੁ ਮਿਸਤਰੀ ਤੋਂ ਆਪਾਂ ਦਾ ਕੰਮ ਨਿਬੇੜ ਲਿਆ। ਆਪਾਂ ਥੋੜ੍ਹੇ ਜਿਹੇ ਫ੍ਰੀ ਹਾਂ ਜੀ, ਤੇ ਇਸ ਲਈ ਆਪਾਂ ਤੋਂ ਨਾ ਲੌਂਗ ਵੀਡੀਓ ਬਣਾ ਕੇ ਸ਼ੂਟ ਕਰਕੇ ਤੇ ਅਪਲੋਡ ਨਹੀਂ ਕੀਤੀ ਗਈ। ਬਸ ਸ਼ਾਰਟ ਵੀਡੀਓ ਤਾਂ ਪਾ ਦਿੰਦੇ ਸੀਗੇ ਤੇ ਲੌਂਗ ਵੀਡੀਓ ਨਹੀਂ ਕੋਈ ਵੀ ਆਪਾਂ ਤੋਂ ਬਣੀ। ਪਸ਼ੂਆਂ ਬਾਰੇ ਜਾਣਕਾਰੀ ਜਿਹੜੀ ਆਪਾਂ ਚਲੋ ਤੁਹਾਡੇ ਨਾਲ ਸਾਂਝੀ ਕਰਦੇ ਆ ਨਾ, ਉਹ ਤੁਹਾਡੇ ਨਾਲ ਨਹੀਂ ਸਾਂਝੀ ਹੋ ਸਕੀ। ਤੇ ਹੁਣ ਆਪਾਂ ਜੀ ਕੋਸ਼ਿਸ਼ ਕਰਿਆ ਕਰਾਂਗੇ ਵੀ ਰੈਗੂਲਰ ਜਾਂ ਇੱਕ ਦਿਨ ਛੱਡ ਕੇ ਵੀਡੀਓ ਜ਼ਰੂਰ ਪਾਇਆ ਕਰਾਂਗੇ। ਤੇ ਮਿਸਤਰੀਆਂ ਦੇ ਕਰਕੇ ਤੁਹਾਨੂੰ ਪਤਾ ਹੀ ਹੈ ਨਾ, ਕੰਮ ਕਾਰ ਥੋੜ੍ਹਾ ਜ਼ਿਆਦਾ ਹੋ ਜਾਂਦਾ ਪਸ਼ੂਆਂ ਦਾ, ਬੱਚਿਆਂ ਦਾ ਸਕੂਲ ਲੱਗਣ ਲੱਗ ਪਿਆ, ਮਿਸਤਰੀ ਘਰੇ ਲੱਗੇ ਹੋਣ ਤਾਂ ਮਿਸਤਰੀਆਂ ਦਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ, ਰੋਟੀ ਟੁੱਕ ਦਾ, ਚਾਹ ਪਾਣੀ ਦਾ, ਤੇ ਉਹਦੇ ਕਰਕੇ ਫਿਰ ਆਪਾਂ ਤੋਂ ਵੀਡੀਓ ਸ਼ੂਟ ਨਹੀਂ ਹੋਈਗੀ। ਤੇ ਪਸ਼ੂ ਆਪਣੇ ਜੀ ਠੀਕ ਠਾਕ ਆ ਜੀ ਵਧੀਆ। ਤੇ ਤੁਸੀਂ ਦੱਸੋ ਜੀ, ਤੁਹਾਡੇ ਸਾਰੇ ਆਪਣੇ YouTube family ਦੇ ਜਿਹੜੇ ਮੈਂਬਰ ਮੇਰੇ ਨਾਲ ਜੁੜੇ ਆ, ਉਹਨਾਂ ਸਾਰਿਆਂ ਦੇ ਭਾਈ ਪਰਿਵਾਰ ਦੇ ਮੈਂਬਰ ਤੇ ਆਪਣੇ ਤੁਹਾਡੇ ਪਸ਼ੂ ਮਾਲ ਡੰਗਰ ਸਾਰੇ ਠੀਕ ਠਾਕ ਆ ਜੀ ਵਧੀਆ। ਪਰ ਆਪਣੇ ਤਾਂ ਜੀ ਇੱਧਰ ਕੱਲ੍ਹ ਵੀ ਮੀਂਹ ਪਈ ਗਿਆ ਤੇ ਅੱਜ ਸੁਬਾਹ ਦਾ ਹੀ ਮੀਂਹ ਪਈ ਜਾਂਦਾ, ਤੇ ਹੁਣ ਮੀਂਹ ਤੋਂ ਰਹਿਤ ਮਿਲੀ ਆ ਜੀ, 6 ਕੁ ਵਜੇ, 5:30 ਵਜੇ ਮੀਂਹ ਬੰਦ ਹੋਇਆ ਤੇ ਟਾਈਮ ਹੋ ਗਿਆ ਜੀ ਸ਼ਾਮ ਦੇ 7 ਵੱਜ ਚੁੱਕੇ ਆ। ਪਸ਼ੂਆਂ ਦਾ ਆਪਾਂ ਕੰਮ ਕੰਪਲੀਟ ਕਰ ਲਿਆ ਜੀ, ਸਾਰੇ ਪਸ਼ੂ ਚੋ ਚੂ ਕੇ ਤੇ ਗੋਹਾ ਵਗੈਰਾ ਸੁੱਟ ਕੇ ਸਾਰਾ ਕੰਮ ਨਿਬੇੜਤਾ। ਪਰ ਥੋੜ੍ਹਾ ਜਿਹਾ ਪਸ਼ੂਆਂ ਦਾ ਨਾ 2 ਕੁ ਮਹੀਨੇ ਕੰਮ ਮੀਂਹ ਝੜੀ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ। ਮਹੀਨੇ ਆਪਾਂ ਨੂੰ ਥੋੜ੍ਹਾ ਜਿਹਾ ਪਸ਼ੂਆਂ ਵੱਲ ਜ਼ਿਆਦਾ ਧਿਆਨ ਦੀ ਲੋੜ ਪਊਗੀ, ਤੇ ਕਿਉਂਕਿ ਪਸ਼ੂਆਂ ਨੂੰ ਬਹੁਤ ਔਖਾ ਹੋ ਜਾਂਦਾ, ਪਸ਼ੂਆਂ ਨੂੰ ਸਟ੍ਰੈਸ ਬਹੁਤ ਜ਼ਿਆਦਾ ਹੋ ਜਾਂਦਾ ਜੀ। ਕਿਉਂਕਿ ਇੱਕ ਤਾਂ ਮੱਛਰੀ ਆ ਜਾਂਦੀ ਹੈ ਜੀ, ਇੱਕ ਝੜੀ ਲੱਗੀ ਰਹਿੰਦੀ ਹੈ, ਇੱਕ ਆਪਾਂ ਤੋਂ ਜਦੋਂ ਮੀਂਹ ਜ਼ਿਆਦਾ ਆ ਜਾਂਦਾ ਤੇ ਟਾਈਮ ਤੇ ਪੱਠੇ ਨਹੀਂ ਪਾਏ ਜਾਂਦੇ, ਟਾਈਮ ਤੇ ਦਾਣਾ ਨਹੀਂ ਰਲਾਇਆ ਜਾਂਦਾ, ਤੇ ਟਾਈਮ ਤੇ ਹੈ ਨਾ ਪਾਣੀ ਧਾਣੀ ਨਹੀਂ ਪਾਇਆ ਜਾਂਦਾ, ਤੇ ਟਾਈਮ ਤੇ ਭਾਈ ਪਸ਼ੂ ਚੋਏ ਵੀ ਨਹੀਂ ਜਾਂਦੇ। ਹੁਣ ਅੱਜ ਸੁਬਾਹ ਇੰਨਾ ਜ਼ਿਆਦਾ ਮੀਂਹ ਆਇਆ ਵੀ ਟਾਈਮ ਤੇ ਪੱਠੇ ਪਾਏ ਨਹੀਂ ਗਏ, ਪੱਠੇ ਵੀ ਲੇਟ ਵੱਢ ਕੇ ਪਾਏ ਆਪਾਂ, ਪਸ਼ੂ ਦੁੱਧ ਵੀ ਥੋੜ੍ਹਾ ਜਿਹਾ ਟੁੱਟ ਜਾਂਦੇ, ਘੱਟ ਜਾਂਦੇ ਆ। ਤੇ ਝੜੀ ਵਿੱਚ ਫਿਰ ਪਸ਼ੂਆਂ ਨੂੰ ਸਟ੍ਰੈਸ ਹੋ ਜਾਂਦਾ ਜੀ, ਕਿਤੇ ਮੌਸਮ ਕਿਵੇਂ ਹੋ ਗਿਆ, ਕਿਤੇ ਮੌਸਮ ਹੈ ਨਾ ਕਿਸ ਤਰ੍ਹਾਂ ਹੋ ਗਿਆ। ਖਾਸ ਧਿਆਨ ਦੇਣਾ ਪਊਗਾ ਵੀ ਪਸ਼ੂਆਂ ਨੂੰ ਨਾ ਮਤਲਬ ਜ਼ਿਆਦਾ ਗਿੱਲੇ ਪੱਠੇ ਨਹੀਂ ਆਪਾਂ ਹੈ ਨਾ ਖਵਾਉਣੇਗੇ। ਵੀ ਕਈ ਵਾਰੀ ਭੈਣ ਭਰਾ ਆਪਾਂ ਦਾਣਾ ਭਿਉਂ ਦਿੰਨੇ ਆ, ਆਪਾਂ ਸੋਚ ਲੈਂਦੇ ਦਾਣਾ ਪਤਲਾ ਕਰ ਲਈਏ, ਪਾਣੀ ਵੱਧ ਪਾ ਲੈਂਦੇ ਆ, ਤੇ ਜਦੋਂ ਆਪਾਂ ਵੀ ਦਾਣਾ ਰਲਾਉਣੇ ਆ ਤੇ ਪੱਠੇ ਬਹੁਤ ਜ਼ਿਆਦਾ ਗਿੱਲੇ ਸਿੱਲੇ ਹੋ ਜਾਂਦੇ ਜੀ। ਇਹ ਚੀਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਵਰਤਣਾ ਪਊਗਾ ਆਪਾਂ ਨੂੰ 2-3 ਮਹੀਨੇ, ਵੀ ਗਿੱਲੇ ਸਿੱਲੇ ਵਾਲੇ ਪੱਠੇ ਨਾ ਪਾਉਣੇ, ਸੁੱਕ ਭਰੂਰੇ ਪੱਠੇ ਹੋਣੇ ਚਾਹੀਦੇ ਆ। ਜੇ ਦਾਣਾ ਤੁਹਾਨੂੰ ਗਿੱਲਾ ਲੱਗਦਾ, ਉਹਦੇ ਵਿੱਚ ਸੁੱਕਾ ਚੋਕਰ ਮਿਲਾ ਲਓ ਜੀ, ਹੈਂ, ਤੂੜੀ ਦੇ ਵਿੱਚ ਹੋਰ ਰਲਾ ਦਿਓ। ਤੇ ਪਰ ਗਿੱਲੇ ਪੱਠਿਆਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ ਜੀ। ਜੇ ਪਸ਼ੂ ਤੁਸੀਂ ਤੰਦਰੁਸਤ ਚਾਹੁੰਦੇ ਆ, 2 ਮਹੀਨੇ ਆਪਾਂ ਨੂੰ ਪਸ਼ੂਆਂ ਦੀ ਪੂਰੀ ਖਾਸ ਸੰਭਾਲ ਰੱਖਣ ਦੀ ਲੋੜ ਆ। ਬਾਹਰ ਪਸ਼ੂ ਕਈ ਵਾਰ ਆਪਾਂ ਪੱਠੇ ਪਾ ਦਿੰਦੇ, ਮੀਂਹ ਆ ਜਾਂਦਾ, ਪੱਠੇ ਗਿੱਲੇ ਹੋ ਜਾਂਦੇ, ਪਸ਼ੂ ਉਵੇਂ ਹੀ ਪੱਠੇ ਗਿੱਲੇ ਖਾਈ ਜਾਂਦੇ ਵਿਚਾਰੇ ਜੀ। ਤੇ ਇਹ ਚੀਜ਼ ਦਾ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਪਊਗਾ ਜੀ, ਕਿਉਂਕਿ ਇਹ 2 ਮਹੀਨੇ ਨਾ ਪਸ਼ੂਆਂ ਨੂੰ ਗਿੱਲ ਸਿੱਲੇ ਖਾਣ ਦੇ ਨਾਲ ਪਸ਼ੂਆਂ ਦਾ ਜਿਹੜਾ ਮਿਹਦਾ ਜਾਮ ਹੋ ਜਾਂਦਾ, ਪਸ਼ੂ ਬਿਮਾਰ ਹੋਣ ਦਾ ਬਹੁਤ ਕਾਰਨ ਬਣ ਜਾਂਦਾ ਜੀ।
ਇੱਕ ਆਪਾਂ ਨੂੰ ਜੀ 2 ਮਹੀਨੇ ਬਸ ਪਸ਼ੂਆਂ ਥੱਲੇ ਸਾਫ਼ ਸਫਾਈ ਰੱਖੋ, 2 ਮਹੀਨੇ ਪੂਰੀ ਲੋੜ ਹੈ ਜੀ ਸਾਫ਼ ਸਫਾਈ ਦੀ। ਹੁਣ ਆਪਾਂ ਪਸ਼ੂ ਚੋਏ ਸੀ ਜੀ, ਚਲੋ ਸਾਰਾ ਕੰਮ ਕੰਪਲੀਟ ਹੋ ਗਿਆ, ਪਸ਼ੂਆਂ ਨੂੰ ਪਾਣੀ ਵਗੈਰਾ ਭਰਤਾ ਤੇ ਆਪਾਂ ਨਾਲ ਦੀ ਨਾਲ ਫਰਸ਼ ਧੋਤੀ ਆ। ਫਰਸ਼ ਧੋ ਕੇ ਤੇ ਨਾਲ ਦੀ ਨਾਲ ਉੱਤੇ ਮਾਰਤੀ ਜੀ ਆਪਾਂ ਬੌਂਕਰ, ਕਿਉਂਕਿ ਕਈ ਵਾਰ ਪਾਣੀ ਉੱਚਾ ਨੀਵਾਂ ਥਾਂ ਕਰਕੇ ਖੜ੍ਹ ਜਾਂਦਾ। ਚਲੋ ਉਹ ਵੀ ਵਧੀਆ ਸਾਫ਼ ਸਫਾਈ ਕਰਤੀ ਜੀ ਆਪਾਂ ਪਸ਼ੂਆਂ ਥੱਲੇ। ਕਈ ਭੈਣ ਭਰਾਵਾਂ ਦੇ ਪਸ਼ੂ ਨਾ ਮੱਝਾਂ ਜਾਂ ਗਾਵਾਂ ਸੂਣ ਵਾਲੀਆਂ ਹੁੰਦੀਆਂ ਤੇ ਵੀ ਆਪਾਂ ਉਹਨਾਂ ਨੂੰ ਤੇਲ ਵਗੈਰਾ ਕਈ ਭੈਣ ਭਰਾ ਦਿੰਦੇ, ਪਰ ਆਪਾਂ ਕਦੇ ਨਹੀਂ ਤੇਲ ਜਾਂ ਡਾਲਡਾ ਘਿਓ ਵਗੈਰਾ ਨਹੀਂ ਕਦੇ ਵੀ ਆਪਣੀਆਂ ਗਾਵਾਂ ਨੂੰ ਨਹੀਂ ਦਿੱਤਾ ਸੂਣ ਵਾਲੀਆਂ ਨੂੰ। ਕਈ ਭੈਣ ਭਰਾ ਹੈਗੇ ਆ ਵੀ ਗਾਵਾਂ ਨੂੰ ਤੇ ਜਾਂ ਮੱਝਾਂ ਨੂੰ ਜੀ ਤੇਲ ਦਿੰਦੇ ਆ ਸੂਣ ਤੋਂ ਪਹਿਲਾਂ। ਤੇ ਵੀ ਇਹ ਨਾ ਮੇਰੀ ਰਿਕੁਐਸਟ ਹੀ ਹੈ ਜੀ, ਜਿਹੜੇ ਭੈਣ ਭਰਾ ਸਾਉਣ ਭਾਦੋ ਦੇ ਮਹੀਨੇ ਝੜੀਆਂ ਦੇ ਬਰਸਾਤ ਦੇ ਮੌਸਮ ਦੇ ਵਿੱਚ ਜੀ ਤੇਲ ਬੰਦ ਕਰ ਦਿਓ ਜੀ, ਤੇਲ ਬਿਲਕੁਲ ਨਾ ਦਿਓ। ਪਸ਼ੂਆਂ ਨੂੰ ਬਿਮਾਰ ਹੋਣ ਦਾ ਸਭ ਤੋਂ ਵੱਡਾ ਕਾਰਨ ਬਣ ਜਾਂਦਾ ਜੀ ਤੇਲ, ਗਿੱਲੇ ਪੱਠੇ, ਪਸ਼ੂਆਂ ਥੱਲੇ ਨਾ ਸਫਾਈ ਹੋਣੀ ਤੇ ਜਿਹੜਾ ਮੱਛਰ, ਮੱਖੀਆਂ, ਇਹ ਚੀਜ਼ਾਂ ਪਸ਼ੂਆਂ ਦੇ ਲਈ ਸਟ੍ਰੈਸ ਬਣਨਗੀਆਂ ਜੀ। ਹੁਣ ਪਸ਼ੂਆਂ ਦਾ ਦੁੱਧ ਘਟਣ ਦਾ ਕਾਰਨ ਬਣਨਗੀਆਂ। ਇਸ ਲਈ ਜੀ ਪਸ਼ੂਆਂ ਦੀ ਥੱਲੇ ਸਾਫ਼ ਸਫਾਈ ਰੱਖੋ, ਪਸ਼ੂਆਂ ਨੂੰ ਜੀ ਗਿੱਲੇ ਪੱਠੇ ਨਾ ਖਾਣ ਦਿਓ। ਜਿੱਥੋਂ ਆਪਣੇ ਕੋਈ ਮੀਂਹ ਦੀ ਵਾਛੜ ਆਉਂਦੀ ਹੈ ਉੱਥੇ ਕੋਈ ਇੰਤਜ਼ਾਮ ਕਰ ਦਿਓ, ਜਾਂ ਗਿੱਲੇ ਪੱਠੇ ਨਜਾਇਜ਼ ਹੋ ਗਏ ਆ ਤੇ ਉਹਨਾਂ ਨੂੰ ਚੱਕ ਕੇ ਪਾਸੇ ਕਰ ਦਿਓ ਜੀ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਪਸੰਦ ਆਉਂਦੀ ਹੈ, ਵੀਡੀਓ ਦੇ ਵਿੱਚ ਗੱਲਾਂ ਬਾਤਾਂ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਜਾਣਕਾਰੀ ਮਿਲਦੀ ਹੈ ਜੀ, ਤੇ ਪਲੀਜ਼ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਜੀ, ਤੇ ਲਾਈਕ ਕਰ ਦਿਆ ਕਰੋ ਜੀ। ਜਿਹੜੇ ਚੈਨਲ ਤੇ ਭੈਣ ਭਰਾ ਨਵੇਂ ਆ ਜੀ, ਸਬਸਕ੍ਰਾਈਬ ਕਰੋ ਪਲੀਜ਼। ਆਪਾਂ ਪਸ਼ੂਆਂ ਦੇ, ਆਪਾਂ ਕੰਮ ਦੀ ਵੀਡੀਓ ਦਿਖਾਉਣੇ ਆ ਜੀ। ਬਿਜ਼ਨਸ ਚਲਾਏ ਆ, ਵੱਡਾ ਭਾਵੇਂ ਛੋਟਾ ਬਿਜ਼ਨਸ ਚਲਾਇਆ, ਜੇ ਕੰਮ ਦੀ ਵੀਡੀਓ ਪਾਉਣੇ ਆ ਜੀ ਤਾਂ ਤੁਸੀਂ ਪਲੀਜ਼ ਸਪੋਰਟ ਕਰਿਆ ਕਰੋ ਜੀ। ਥੋੜ੍ਹੇ ਜਿਹੇ ਕੰਮ ਵਾਲੀਆਂ ਭੈਣਾਂ ਨੂੰ ਸਪੋਰਟ ਥੋੜ੍ਹੀ ਜਿਹੀ ਘੱਟ ਮਿਲਦੀ ਹੈ ਜੀ। ਕੰਮ ਕਰਨ ਵਾਲੀਆਂ ਭੈਣਾਂ ਵਿਚਾਰੀਆਂ ਹਮੇਸ਼ਾ ਪਿੱਛੇ ਰਹਿ ਜਾਂਦੀਆਂ ਜੀ।